ਦੋਸਤੋ ਮੁਕਤਸਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਅਨੀਤਾ ਨਾਮ ਦੀ ਇੱਕ ਕੁੜੀ ਰਹਿੰਦੀ ਸੀ ਉਹ ਆਪਣੇ ਮੰਮੀ ਪਾਪਾ ਤੇ ਇੱਕ ਛੋਟੇ ਭਰਾ ਨਾਲ ਰਹਿੰਦੀ ਸੀ ਗ੍ਰੈਜੂਏਸ਼ਨ ਤੋਂ ਬਾਅਦ ਉਹ ਵਕਾਲਤ ਦੀ ਪੜ੍ਹਾਈ ਕਰ ਰਹੀ ਸੀ ਉਹ ਵੱਡੀ ਹੋ ਗਈ ਸੀ ਤੇ ਉਸਦੇ ਪਰਿਵਾਰ ਵਾਲਿਆਂ ਨੂੰ ਉਸਦੇ ਵਿਆਹ ਦੀ ਫਿਕਰ ਸੀ ਇੱਕ ਦਿਨ ਉਸਦੇ ਪਾਪਾ ਉਸ ਨਾਲ ਵਿਆਹ ਦੀ ਗੱਲ ਕਰਦੇ ਹਨ ਉਹ ਚਾਹੁੰਦੀ ਸੀ ਕਿ ਉਹ ਕੁਝ ਬਣਨ ਤੋਂ ਬਾਅਦ ਹੀ ਵਿਆਹ ਕਰਵਾਏ ਪਰ ਉਹ ਆਪਣੇ ਪਾਪਾ ਨੂੰ ਇਸ ਬਾਰੇ ਕੁਝ ਨਾ ਕਹਿ ਸਕੀ ਤੇ ਉਹਨਾਂ ਦੇ ਵਿਆਹ ਬਾਰੇ ਪੁੱਛਣ ਤੇ ਕਿਹਾ ਜੀ ਮੈਂ ਤੁਹਾਨੂੰ ਠੀਕ ਲੱਗੇ ਪਾਪਾ ਜੀ ਉਸ ਤੋਂ ਬਾਅਦ ਅਨੀਤਾ ਦੇ ਪਾਪਾ ਉਸਦੇ ਵਿਆਹ ਲਈ ਮੁੰਡਾ ਲੱਭਣਾ ਸ਼ੁਰੂ ਕਰ ਦਿੰਦੇ ਹਨ ਤੇ ਇੱਕ ਦਿਨ ਅਨੀਤਾ ਦੀ ਪੂਆਦੀ ਕੁੜੀ ਜੋ ਵਿਆਹੀ ਹੋਈ ਸੀ ਉਹ ਇੱਕ ਰਿਸ਼ਤਾ ਲੈ ਕੇ ਆਉਂਦੀ ਹੈ ਉਹ ਦੱਸਦੀ ਹੈ ਕਿ ਮੇਰੀ ਨਜ਼ਰ ਵਿੱਚ ਇੱਕ ਮੁੰਡਾ ਹੈ ਜੋ ਸਰਕ ਆਰੀ ਕਲਰਕ ਸੀ ਤੇ ਅਨੀਤਾ ਨੂੰ ਜਦੋਂ ਇਸ ਬਾਰੇ ਦੱਸਿਆ ਜਾਂਦਾ ਹੈ ਤਾਂ ਉਹ ਵੀ ਹਾਂ ਕਰ ਦਿੰਦੀ ਹੈ ਕਿਉਂਕਿ ਮੁੰਡਾ ਬਹੁਤ ਸੋਹਣਾ ਸੀ ਤੇ ਅਨੀਤਾ ਵੀ ਬਹੁਤ ਸੋਹਣੀ ਸੀ ਫਿਰ ਦੋਵੇਂ ਪਰਿਵਾਰ ਰਲ ਕੇ ਰਿਸ਼ਤਾ ਪੱਕਾ ਕਰ ਦਿੰਦੇ ਹਨ ਜਦੋਂ ਦਾਜ ਦੇਹੇਜ ਬਾਰੇ ਗੱਲ ਹੋਈ ਤਾਂ ਮੁੰਡੇ ਦੇ ਘਰ ਦੇ ਕਹਿੰਦੇ ਜੋ ਤੁਹਾਡੀ ਇੱਛਾ ਹੈ ਦੇ ਦੇਣਾ ਸਾਨੂੰ ਕੁਝ ਨਹੀਂ ਚਾਹੀਦਾ ਇਸ ਗੱਲ ਤੋਂ ਅਨੀਤਾ ਦੇ ਪਾਪਾ ਬਹੁਤ ਜ਼ਿਆਦਾ ਖੁਸ਼ ਸਨ ਕਿ ਉਹਨਾਂ ਨੇ ਕੋਈ ਦਾਜ ਦੀ ਮੰਗ ਨਹੀਂ ਕੀਤੀ ਨਾਲੇ ਮੁੰਡਾ ਸਰਕਾਰੀ ਨੌਕਰੀ ਤੇ ਹੈ ਫਿਰ ਵਿਆਹ ਦਾ ਦਿਨ ਪੱਕਾ ਕਰਕੇ ਦੋਨੋਂ ਘਰ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੇ ਹਨ ਪਰ ਇਸ ਦੌਰਾਨ ਲੜਕੇ ਲਈ ਹੋਰ ਵਧੀਆ ਰਿਸ਼ਤੇ ਆ ਗਏ ਜੋ ਕਿ ਉਹਨਾਂ ਨੂੰ ਬਹੁਤ ਸਾਰਾ ਦਾਜ ਦਾ ਸਮਾਨ ਤੇ ਵੱਡੀਆਂ ਕਾਰਾਂ ਦੇਣ ਨੂੰ ਵੀ ਤਿਆਰ ਸੀ ਇਹ ਦੇਖ ਕੇ ਉਹਨਾਂ ਨੂੰ ਲਾਲਚ ਹੋ ਜਾਂਦਾ ਹੈ ਤੇ ਫਿਰ ਉਹ ਵਿਚੋਲੇ ਨੂੰ ਕਹਿੰਦੇ ਨੇ ਸਾਨੂੰ ਸਾਰਾ ਸਮਾਨ ਵਧੀਆ ਦੇਣਾ ਤੇ ਇੱਕ ਵੱਡੀ ਗੱਡੀ ਵੀ ਦੇਣਾ ਤੇ ਜਦੋਂ ਉਹ ਮੁੰਡੇ ਵਾਲਿਆਂ ਦਾ ਸੁਨੇਹਾ ਅਨੀਤਾ ਦੇ ਪਾਪਾ ਨੂੰ ਦੱਸਦਾ ਹੈ ਤਾਂ ਉਹ ਫਿਕਰ ਵਿੱਚ ਪੈ ਜਾਂਦਾ ਹੈ ਫਿਰ ਸੋਚਦੇ ਨੇ ਵਧੀਆ ਘਰ ਦਾ ਰਿਸ਼ਤਾ ਹੈ ਤੇ ਮੁੰਡਾ ਸਰਕਾਰੀ ਨੌਕਰੀ ਤੇ ਅਨੀਤਾ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ ਇਹ ਸਭ ਸੋਚ ਕੇ ਉਹ ਆਪਣੀ ਥੋੜੀ ਜ਼ਮੀਨ ਵੇਚ ਦਿੰਦੇ ਨੇ ਤੇ ਅਨੀਤਾ ਦੇ ਪਾਪਾ ਨੇ ਇੱਕ ਨਵੀਂ ਕਾਰ ਦਾ ਇੰਤਜ਼ਾਮ ਕਰ ਲਿਆ ਸੀ ਵਿਆਹ ਦੇ ਦਿਨ ਨੇੜੇ ਆ ਜਾਂਦੇ ਹਨ ਤੇ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਵਿਆਹ ਵਾਲੇ ਦਿਨ ਘਰ ਵਿੱਚ ਪੂਰੀ ਰੌਣਕ ਹੁੰਦੀ ਹੈ ਸਾਰੇ ਰਿਸ਼ਤੇਦਾਰ ਆ ਜਾਂਦੇ ਹਨ ਤੇ ਬਰਾਤ ਨੂੰ ਚਾਹ ਪਾਣੀ ਪਿਲਾਇਆ ਜਾ ਰਹੀ ਸੀ ਚਾਹ ਪਾਣੀ ਤੋਂ ਬਾਅਦ ਵਿਆਹ ਵਾਲਾ ਮੁੰਡਾ ਅਨੀਤਾ ਦੇ ਪਾਪਾ ਨੂੰ ਪੁੱਛਦਾ ਹੈ ਕਿ ਤੁਸੀਂ ਜਿਹੜੀ ਕਾਰ ਦੇਣੀ ਹੈ ਉਹ ਕਿੱਥੇ ਹੈ ਤੇ ਤੁਸੀਂ ਉਹ ਕਾਰ ਮੈਨੂੰ ਦਿਖਾ ਦਿਓ ਤੇ ਵਿਆਹ ਵਾਲਾ ਮੁੰਡਾ ਰਾਹੁਲ ਜਦੋਂ ਕਾਰ ਦੇਖਦਾ ਹੈ ਤਾਂ ਉਹ ਕਹਿੰਦਾ ਹੈ ਕਿ ਮੈਨੂੰ ਐਨੀ ਛੋਟੀ ਕਾਰ ਨਹੀਂ ਚਾਹੀਦੀ ਮੈਂ ਸਰਕਾਰੀ ਨੌਕਰੀ ਕਰ ਰਿਹਾ ਹਾਂ ਇਸ ਨਾਲ ਮੇਰੀ ਬੇਇੱਜ਼ਤੀ ਹੋਵੇਗੀ ਮੇਰੇ ਦੋਸਤ ਰਿਸ਼ਤੇਦਾਰ ਮੈਨੂੰ ਮਜ਼ਾਕ ਕਰਨਗੇ ਕਿ ਤੂੰ ਨੌਕਰੀ ਤੇ ਹੋਣ ਦੇ ਬਾਵਜੂਦ ਵੀ ਤੈਨੂੰ ਦਾਜ ਵਿੱਚ ਛੋਟੀ ਜਹੀ ਕਾਰ ਮਿਲੀ ਹੈ ਤੇ ਕਹਿੰਦਾ ਮੈਨੂੰ ਇਹ ਨਹੀਂ ਚਾਹੀਦੀ ਮੈਨੂੰ ਤੇ ਵੱਡੀ ਗੱਡੀ ਚਾਹੀਦੀ ਹੈ ਇਹ ਸੁਣ ਕੇ ਅਨੀਤਾ ਦੇ ਪਾਪਾ ਕਹਿੰਦੇ ਮੇਰੇ ਵਿੱਚ ਪਹੁੰਚ ਨਹੀਂ ਹੈ ਵੱਡੀ ਗੱਡੀ ਦੇਣ ਦੀ ਸਾਡੇ ਕੋਲ ਐਨੇ ਪੈਸੇ ਨਹੀਂ ਤੇ ਫਿਰ ਉਹ ਗੁੱਸੇ ਵਿੱਚ ਆ ਕੇ ਕਹਿੰਦੇ ਨੇ ਕਿ ਤੁਸੀਂ ਤਾਂ ਦਜ ਦੇਹਜ ਦੀ ਗੱਲ ਕੀਤੀ ਹੀ ਨਹੀਂ ਸੀ ਤੁਸੀਂ ਤਾਂ ਕਿਹਾ ਸੀ ਕਿ ਜੋ ਤੁਸੀਂ ਦੇਣਾ ਚਾਹੁੰਦੇ ਹੋ ਉਹ ਦੇ ਦੇਣਾ ਸਾਡੀ ਤਾਂ ਕੋਈ ਮੰਗ ਨਹੀਂ ਪਰ ਹੁਣ ਤੁਸੀਂ ਵੱਡੀ ਕਾਰ ਮੰਗ ਰਹੇ ਹੋ ਅਨੀਤਾ ਦੇ ਪਾਪਾ ਨੇ ਸਿਰਫ ਐਨਾ ਹੀ ਕਿਹਾ ਸੀ ਕਿ ਰਾਹੁਲ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਅਨੀਤਾ ਦੇ ਪਾਪਾ ਦੇ ਥੱਪੜ ਮਾਰ ਦਿੰਦਾ ਹੈ ਤੇ ਉਹ ਨੀਚੇ ਡਿੱਗ ਜਾਂਦੇ ਹਨ ਜਦੋਂ ਅਨੀਤਾ ਨੂੰ ਇਸ ਗੱਲ ਬਾਰੇ ਪਤਾ ਲੱਗਦਾ ਹੈ ਤਾਂ ਉਹ ਕਮਰੇ ਵਿੱਚੋਂ ਤਿਆਰ ਹੁੰਦੀ ਹੋਈ ਭੱਜੀ-ਭੱਜੀ ਬਾਹਰ ਆਉਂਦੀ ਹੈ ਤੇ ਆਪਣੇ ਪਾਪਾ ਨੂੰ ਜ਼ਮੀਨ ਤੇ ਡਿੱਗੇ ਪਏ ਦੇਖਦੀ ਹੈ ਤਾਂ ਉਹ ਆਉਂਦੇ ਹੀ ਰਾਹੁਲ ਦੇ ਜ਼ੋਰ ਦੀ ਥੱਪੜ ਮਾਰਦੀ ਹੈ ਤੇ ਕਹਿੰਦੀ ਹੈ ਤੁਸੀਂ ਅੱਜ ਤਾਂ ਵੱਡੀ ਕਾਰ ਮੰਗੀ ਹੈ ਕੱਲ ਨੂੰ ਤੁਸੀਂ ਕੁਝ ਹੋਰ ਡਿਮਾਂਡ ਕਰੋਗੇ ਇਸ ਤਰ੍ਹਾਂ ਤੁਸੀਂ ساری ਜ਼ਿੰਦਗੀ ਹੀ ਕੁਝ ਨਾ ਕੁਝ ਮੰਗੀ ਜਾਵੋਗੇ ਮੈਂ ਤੇਰੇ ਨਾਲ ਵਿਆਹ ਨਹੀਂ ਕਰਨਾ ਇਹ ਤੁਹਾਡੇ ਵਰਗੇ ਲੋਕਾਂ ਦੇ ਵੀ ਘਰ ਨਹੀਂ ਜਾਣਾ ਤੁਸੀਂ ਬਰਾਤ ਵਾਪਸ ਲੈ ਜਾਵੋ ਨਹੀਂ ਤਾਂ ਮੈਂ ਪੁਲਸ ਨੂੰ ਬੁਲਾ ਕੇ ਤੁਹਾਡੇ ਤੇ ਹੁਣੇ ਦਾਜ ਦਾ ਕੇਸ ਪਵਾ ਕੇ ਜੇਲ੍ਹ ਭੇਜ ਦੇਾਂਗੀ ਜਿਹੜੀ ਸਰਕਾਰੀ ਨੌਕਰੀ ਹੈ ਉਹ ਵੀ ਨਹੀਂ ਰਹਿਣੀ ਜਦੋਂ ਅਨੀਤਾ ਗੁੱਸੇ ਵਿੱਚ ਆ ਜਾਂਦੀ ਹੈ ਬਹੁਤ ਜ਼ਿਆਦਾ ਗਰਮ ਹੋ ਜਾਂਦੀ ਹੈ ਤੇ ਕੇਸ ਕਰਨ ਦੀ ਗੱਲ ਕਰਦੀ ਹੈ ਤਾਂ ਰਾਹੁਲ ਦੇ ਪਾਪਾ ਡਰ ਜਾਂਦੇ ਹਨ ਤੇ ਹੱਥ ਜੋੜ ਕੇ ਅਨੀਤਾ ਦੇ ਪਾਪਾ ਕੋਲੋਂ ਮਾਫੀ ਮੰਗਣ ਲੱਗ ਜਾਂਦੇ ਹਨ ਕਹਿੰਦੇ ਨੇ ਕਿ ਅਸੀਂ ਵਿਆਹ ਕਰਨ ਲਈ ਤਿਆਰ ਹਾਂ ਪਰ ਅਨੀਤਾ ਜਿੱਦ ਤੇ ਅੜ ਜਾਂਦੀ ਹੈ ਮੈਂ ਇਸਦਾ ਅਜਦੇ ਲੋਬੀਆਂ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਤੁਸੀਂ ਬਰਾਤ ਵਾਪਸ ਲੈ ਜਾਓ ਨਹੀਂ ਮੈਂ ਪੁੱਸ ਨੂੰ ਬੁਲਾ ਲਵਾਂਗੀ ਹੁਣ ਰਾਹੁਲ ਦੇ ਪਰਿਵਾਰ ਦੀ ਉੱਥੇ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਗਈ ਸੀ ਤੇ ਉਸਦੇ ਪਾਪਾ ਸੋਚਦੇ ਹਨ ਕਿ ਹੁਣ ਬਰਾਤ ਵਾਪਸ ਲੈ ਜਾਣ ਵਿੱਚ ਹੀ ਭਲਾਈ ਹੈ ਜਦੋਂ ਬਰਾਤ ਵਾਪਸ ਚਲੀ ਜਾਂਦੀ ਹੈ ਤੇ ਮੁੰਡੇ ਦੀ ਪਿੰਡ ਵਿੱਚ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਜਾਂਦੀ ਹੈ ਕੀ ਇਹਨਾਂ ਨੇ ਪਹਿਲਾਂ ਦਾਜ ਮੰਗਿਆ ਨਹੀਂ ਤੇ ਫਿਰ ਵੱਡੀ ਕਾਰ ਮੰਗਣ ਲੱਗ ਪਏ ਪੂਰੇ ਪਰਿਵਾਰ ਨੂੰ ਬਹੁਤ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ ਦੂਜੇ ਪਾਸੇ ਅਨੀਤਾ ਆਪਣੇ ਪਾਪਾ ਨੂੰ ਸੰਭਾਲਦੀ ਹੈ ਤੇ ਕਹਿੰਦੀ ਹੈ ਤੁਸੀਂ ਫਿਕਰ ਨਾ ਕਰੋ ਮੇਰੇ ਵਾਦਾ ਮੈਂ ਪੜ੍ਹ ਲਿਖ ਕੇ ਕਾਮਯਾਬੀ ਹਾਸਲ ਕਰ ਲਵਾਂ ਫਿਰ ਤੁਹਾਨੂੰ ਦਾਜ ਦੇ ਲੋਬੀਆਂ ਦੀਆਂ ਮਿੰਤਾ ਕਰਨ ਦੀ ਕੋਈ ਲੋੜ ਨਹੀਂ ਪਵੇਗੀ ਇਸ ਤੋਂ ਬਾਅਦ ਉਹ ਪੂਰੀ ਮਿਹਨਤ ਨਾਲ ਪੜ੍ਹਾਈ ਕਰਦੀ ਹੈ ਤੇ ਨਾਲ ਦੀ ਨਾਲ ਉਹ ਬੱਚਿਆਂ ਨੂੰ ਟਿਊਸ਼ਨ ਵੀ ਪੜਾਉਣਾ ਸ਼ੁਰੂ ਕਰ ਦਿੰਦੀ ਹੈ ਆਪਣੀ ਗ੍ਰੈਜੂਏਸ਼ਨ ਪੂਰੀ ਹੋਣ ਤੋਂ ਬਾਅਦ ਉਹ ਕੁਝ ਟਾਈਮ ਵਕਾਲਤ ਕਰਦੀ ਹੈ ਤੇ ਫਿਰ ਜੱਜ ਦਾ ਪੇਪਰ ਕਲੀਅਰ ਕਰ ਲੈਂਦੀ ਹੈ ਆਪਣੀ ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਕੋਰਟ ਵਿੱਚ ਜੁਆਇਨ ਕਰਦੀ ਹੈ ਤੇ ਅੱਜ ਉਸ ਕੋਲ ਉਹ ਕੇਸ ਆਇਆ ਸੀ ਜਿਸ ਨੇ ਦਾਜ ਵਿੱਚ ਵੱਡੀ ਕਾਰ ਦੀ ਮੰਗ ਕੀਤੀ ਸੀ ਤੇ ਮੁੰਡੇ ਦਾ ਨਾਮ ਸੀ ਰਾਹੁਲ ਤੇ ਜਦੋਂ ਨੀਤਾ ਰਾਹੁਲ ਨੂੰ ਕੋਰਟ ਰੂਮ ਵਿੱਚ ਦੇਖਦੀ ਹੈ ਤਾਂ ਉਸ ਦੇ ਚਿਹਰੇ ਤੇ ਮੁਸਕਾਨ ਆ ਜਾਂਦੀ ਹੈ ਉਸ ਨੂੰ ਯਕੀਨ ਸੀ ਕਿ ਇਸ ਕੇਸ ਵਿੱਚ ਵੀ ਇਹਨਾਂ ਲਾਲਚੀ ਲੋਕਾਂ ਦਾ ਹੀ ਕਸੂਰ ਹੋਵੇਗਾ ਕੋਰਟ ਦੀ ਸੁਣਵਾਈ ਸ਼ੁਰੂ ਹੁੰਦੀ ਹੈ ਇਹ ਕੇਸ ਇੱਕ ਬਜ਼ੁਰਗ ਬੇਬੇ ਦਾ ਸੀ ਜੋ ਕਿ ਵਿਚਾਰੀ ਇਕੱਲੀ ਰਹਿੰਦੀ ਸੀ ਉਸ ਦੇ ਕੋਲ ਥੋੜੀ ਜਿਹੀ ਜ਼ਮੀਨ ਸੀ ਜਿਸ ਤੇ ਰਾਹੁਲ ਦੇ ਪਰਿਵਾਰ ਨੇ ਕਬਜ਼ਾ ਕਰ ਲਿਆ ਸੀ ਤੇ ਉਹ ਬੇਬੇ ਇਹ ਜ਼ਮੀਨ ਉਹਨਾਂ ਕੋਲੋਂ ਛੁੜਵਾਉਣਾ ਚਾਹੁੰਦੀ ਸੀ ਕੇਸ ਦੀ ਸੁਣਵਾਈ ਤੋਂ ਬਾਅਦ ਅਨੀਤਾ ਅਗਲੀ ਤਰੀਕ ਦੇ ਦਿੰਦੀ ਹੈ ਜਦੋਂ ਉਹ ਆਪਣੇ ਰੂਮ ਦੇ ਵਿੱਚ ਜਾਂਦੀ ਹੈ ਤਾਂ ਉਸ ਕੋਲ ਉਹ ਬਜ਼ੁਰਗ ਬੇਬੇ ਆਉਂਦੀ ਹੈ ਤੇ ਉਹ ਉਸ ਨੂੰ ਸਾਰੀ ਗੱਲ ਦੱਸਦੀ ਹੈ ਕਿ ਮੇਰੀ ਜ਼ਮੀਨ ਤੇ ਕਿਸ ਤਰ੍ਹਾਂ ਇਹਨਾਂ ਨੇ ਕਬਜ਼ਾ ਕਰ ਲਿਆ ਹੈ ਤੇ ਮੈਨੂੰ ਮੇਰੀ ਜ਼ਮੀਨ ਨਹੀਂ ਦਿੰਦੇ ਫਿਰ ਅਨੀਤਾ ਉਸ ਕੇਸ ਦੀ ਆਪ ਜਾਂਚ ਕਰਵਾਉਂਦੀ ਹੈ ਉਹ ਪਤਾ ਕਰਵਾਉਂਦੀ ਹੈ ਕਿ ਜ਼ਮੀਨ ਦਾ ਦੀ ਮਾਲਕ ਕੌਣ ਹੈ ਤੇ ਜ਼ਮੀਨ ਤੇ ਕਬਜ਼ਾ ਕਿਸਦਾ ਹੈ ਤੇ ਕਿਸ ਨੇ ਖਰੀਦੀ ਹੈ ਤੇ ਕਿਸ ਨੇ ਵੇਚੀ ਹੈ ਤੇ ਤਹਿਸੀਲਦਾਰ ਦੇ ਕੋਲੋਂ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਜ਼ਮੀਨ ਉਸੇ ਬਜ਼ੁਰਗ ਬੇਬੇ ਦੀ ਸੀ ਉਸ ਤੋਂ ਬਾਅਦ ਫਿਰ ਇੱਕ ਦਿਨ rahul anita ਕੋਲ ਆਉਂਦਾ ਹੈ ਤੇ ਉਸਦੇ ਪੈਰਾ ਵਿੱਚ ਡਿੱਗ ਜਾਂਦਾ ਹੈ ਤੇ ਉਸ ਕੋਲੋਂ ਮਾਫੀ ਮੰਗਣ ਲੱਗ ਜਾਂਦਾ ਹੈ ਤੇ ਕਹਿੰਦਾ ਹੈ ਕਿ ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਪਰ ਇਸ ਵਾਰ ਅਸੀਂ ਗਲਤ ਨਹੀਂ ਹਾਂ ਇਹ ਜ਼ਮੀਨ ਸਾਡੀ ਹੀ ਹੈ ਤੁਸੀਂ ਉਹ ਜ਼ਮੀਨ ਸਾਨੂੰ ਦੇ ਦਿਓ ਅਸੀਂ ਕਿਸੇ ਦੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਨਹੀਂ ਕੀਤਾ ਅਸੀਂ ਉਹ ਜ਼ਮੀਨ ਖਰੀਦੀ ਹੈ ਉਸ ਦੀ ਗੱਲ ਸੁਣ ਕੇ anita ਹੈਰਾਨ ਹੋ ਜਾਂਦੀ ਹੈ ਤੇ ਉਹ ਦੁਬਾਰਾ ਪੜਤਾਲ ਕਰਵਾਉਂਦੀ ਹੈ ਕਿ ਉਸ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੇ ਸੱਚਮੁੱਚ ਹੀ ਇਹ ਜ਼ਮੀਨ ਕਿਸੇ ਕੋਲੋਂ ਖਰੀਦੀ ਸੀ ਪਰ ਕਿਸੇ ਨੇ ਨਕਲੀ ਡਾਕੂਮੈਂਟ ਬਣਾ ਕੇ ਉਸ ਜ਼ਮੀਨ ਨੂੰ ਵੇਚ ਦਿੱਤਾ ਤੇ ਅਸਲੀ ਮਾਲਕ ਕੋਲੋਂ ਸਾਈਨ ਨਹੀਂ ਕਰਵਾਏ ਤੇ ਹੁਣ ਜ਼ਮੀਨ ਦੀ ਅਸਲੀ ਮਾਲਕ ਉਹ ਬਜ਼ੁਰਗ ਬੇਬੇ ਸੀ ਤੇ ਫਿਰ ਅਗਲੀ ਸੁਣਵਾਈ ਹੁੰਦੀ ਹੈ ਤੇ ਫਿਰ ਅਨੀਤਾ ਵੀ ਰਾਹੁਲ ਨੂੰ ਕਹਿ ਦਿੰਦੀ ਹੈ ਕਿ ਕਿ ਜ਼ਮੀਨ ਤਾਂ ਬਜ਼ੁਰਗ ਬੇਬੇ ਦੀ ਹੈ ਤੇ ਜ਼ਮੀਨ ਅਸਲੀ ਮਾਲਕ ਨੂੰ ਹੀ ਮਿਲੇਗੀ ਉਸ ਤੋਂ ਬਾਅਦ ਰਾਹੁਲ ਆਪਣੇ ਘਰ ਜਾਂਦਾ ਹੈ ਤੇ ਆਪਣੇ ਪਾਪਾ ਨਾਲ ਅਨੀਤਾ ਦੇ ਘਰ ਜਾਂਦਾ ਹੈ ਉਹ ਨੀਤਾ ਦੇ ਪਾਪਾ ਦੇ ਪੈਰਾ ਵਿੱਚ ਡਿੱਗ ਕੇ ਮਾਫੀ ਮੰਗਦਾ ਹੈ ਉਸ ਨੂੰ ਕਹਿੰਦਾ ਹੈ ਕਿ ਤੁਸੀਂ ਅਨੀਤਾ ਨੂੰ ਕਹੋ ਕਿ ਸਾਡੀ ਜ਼ਮੀਨ ਸਾਨੂੰ ਵਾਪਸ ਕਰ ਦੇਵੇ ਰਾਹੁਲ ਦੇ ਪਾਪਾ ਵੀ ਅਨੀਤਾ ਦੇ ਪਾਪਾ ਤੋਂ ਮਾਫੀ ਮੰਗਦੇ ਹਨ ਉਹ ਦੋਵੇਂ ਹੱਥ ਜੋੜ ਕੇ ਖੜੇ ਸੀ ਪਰ ਅਨੀਤਾ ਦੇ ਪਾਪਾ ਕਹਿੰਦੇ ਹਨ ਕਿ ਅਨੀਤਾ ਬਹੁਤ ਇਮਾਨਦਾਰ ਹੈ ਜ਼ਮੀਨ ਤਾਂ ਅਸਲੀ ਮਾਲਕ ਨੂੰ ਹੀ ਮਿਲੇਗੀ ਫਿਰ ਇਹ ਦੋਨੇ ਅਨੀਤਾ ਦੇ ਘਰੋਂ ਚੁੱਪਚਾਪ ਆਪਣੇ ਘਰ ਵਾਪਸ ਆ ਜਾਂਦੇ ਹਨ ਇਸ ਤੋਂ ਅਗਲੇ ਦਿਨ ਕੇਸ ਦੀ ਅਗਲੀ ਸੁਣਵਾਈ ਹੁੰਦੀ ਹੈ ਸੁਣਵਾਈ ਵਿੱਚ ਕਿਹਾ ਜਾਂਦਾ ਹੈ ਕਿ ਕੀ ਅਸਲ ਦੇ ਵਿੱਚ ਇਹ ਜ਼ਮੀਨ ਬਜ਼ੁਰਗ ਬੇਬੇ ਦੀ ਹੈ ਉਹ ਇਸ ਜ਼ਮੀਨ ਦੀ ਅਸਲੀ ਹੱਕਦਾਰ ਹੈ ਇਸ ਕਰਕੇ ਅਗਲੀ ਸੁਣਵਾਈ ਤੱਕ ਬਜ਼ੁਰਗ ਬੇਬੇ ਨੂੰ ਉਸ ਦੀ ਜ਼ਮੀਨ ਦਵਾਈ ਜਾਵੇ ਅਗਲੀ ਸੁਣਵਾਈ ਤੱਕ ਇਸ ਜ਼ਮੀਨ ਦਾ ਕਬਜ਼ਾ ਬਜ਼ੁਰਗ ਬੇਬੇ ਦੇ ਕੋਲ ਹੋਣਾ ਚਾਹੀਦਾ ਹੈ ਤੇ ਉਹ ਪੁਲਿਸ ਨੂੰ ਆਰਡਰ ਦਿੰਦੀ ਹੈ ਕਿ ਜ਼ਮੀਨ ਦਾ ਕਬਜ਼ਾ ਬਜ਼ੁਰਗ ਬੇਬੇ ਨੂੰ ਦਿੱਤਾ ਜਾਵੇ ਜਦੋਂ ਇਹ ਫੈਸਲਾ ਕੋਰਟ ਵਿੱਚ ਲਿਆ ਜਾਂਦਾ ਹੈ ਤਾਂ ਰਾਹੁਲ ਉੱਥੇ ਹੀ ਬੈਠ ਕੇ ਰੋਣ ਲੱਗ ਜਾਂਦਾ ਹੈ ਤੇ ਉਹ ਬਜ਼ੁਰਗ ਬੇਬੇ ਆ ਕੇ ਅਨੀਤਾ ਨੂੰ ਬਹੁਤ ਅਸ਼ੀਸ਼ਾ ਦਿੰਦੀ ਹੈ ਕਿ ਇਹ ਜ਼ਮੀਨ ਮੇਰੀ ਜ਼ਿੰਦਗੀ ਦਾ ਸਹਾਰਾ ਹੈ ਰੱਬ ਤੈਨੂੰ ਬਹੁਤ ਖੁਸ਼ੀਆਂ ਦੇਵੇ ਸੁਣਵਾਈ ਤੋਂ ਬਾਅਦ ਅਨੀਤਾ ਆਪਣੇ ਘਰ ਚਲੀ ਜਾਂਦੀ ਹੈ ਤੇ ਉਸਦੇ ਪਾਪਾ ਉਸ ਨੂੰ ਰਾਹੁਲ ਤੇ ਉਸਦੇ ਪਾਪਾ ਦੇ ਆਉਣ ਬਾਰੇ ਅਤੇ ਮਾਫੀ ਮੰਗਣ ਬਾਰੇ ਦੱਸਦੇ ਹਨ ਤੇ ਕਹਿ ਰਹੇ ਸੀ ਕਿ ਅਨੀਤਾ ਨੂੰ ਕਹੋ ਕਿ ਉਹਨਾਂ ਦੇ ਹੱਕ ਵਿੱਚ ਫੈਸਲਾ ਕਰ ਦੇਵੇ ਇਹ ਸੁਣ ਕੇ ਉਹ ਬਹੁਤ ਖੁਸ਼ ਹੋ ਗਈ ਤੇ ਉਸਦੇ ਪਾਪਾ ਨੂੰ ਵੀ ਅਨੀਤਾ ਤੇ ਬਹੁਤ ਮਾਨ ਸੀ ਕਿ ਉਸ ਦੀ ਧੀ ਨੇ ਉਹਨਾਂ ਦੀ ਬੇਇੱਜ਼ਤੀ ਦਾ ਬਦਲਾ ਬਹੁਤ ਚੰਗੀ ਤਰ੍ਹਾਂ ਲਿਆ ਉਸ ਨੇ ਆਪਣੀ ਮਿਹਨਤ ਨਾਲ ਦਿਖਾ ਦਿੱਤਾ ਕਿ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹਨ ਤੇ ਹਰੇਕ ਖੇਤਰ ਵਿੱਚ ਅੱਗੇ ਹਨ ਤਾਂ ਦੋਸਤੋ ਇਹ ਸੀ ਅੱਜ ਦੀ ਕਹਾਣੀ ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜਰੂਰ ਸਾਂਝੇ ਕਰਕੇ ਜਾਓ ਧੰਨਵਾਦ